ਸ਼੍ਰੀ ਹਨੂੰਮਾਨ ਮੰਦਿਰ ਦੇ ਮੁੱਖ ਸੇਵਾਦਾਰ ਬਾਬਾ ਜਗਨਜੋਤ ਗਿਰ ਜੀ ਦੀ ਅਗਵਾਈ ਹੇਠ ਤੇ ਇਲਾਕਾ ਭਰ ਦੀਆਂ ਸੰਗਤਾਂ ਦੇ ਵਡਮੁੱਲੇ ਸਹਿਯੋਗ ਸਦਕਾ ਮਾਤਾ ਸ਼ੀਤਲਾ ਜੀ ਦਾ ਚੌਥਾ ਵਿਸ਼ਾਲ ਜਾਗਰਣ ਕਰਵਾਇਆ ਗਿਆ। ਇਸ ਮੌਕੇ ਤੇ ਮਾਤਾ ਜੀ ਦਾ ਗੁਣਗਾਨ ਸਾਈਂ ਗੁਲਾਮ ਜੁਗਨੀ ਜੀ ਨੇ ਆਪਣੀ ਟੀਮ ਸਮੇਤ ਕੀਤਾ ਤੇ ਤਾਰਾ ਰਾਣੀ ਦੀ ਕਥਾ ਸੁਣਾ ਕੇ ਇਸ ਜਾਗਰਣ ਦੀ ਸਮਾਪਤੀ ਕੀਤੀ। ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਦਾ ਇਕੱਠ ਸੀ, ਜਿਸ ਵਿੱਚ ਅਨੇਕਾਂ ਸਾਧੂਆਂ ਨੇ ਹਾਜ਼ਰੀ ਭਰੀ ਤੇ ਥਾਣਾ ਇੰਚਾਰਜ ਡੇਹਲੋਂ ਦੇ ਇੰਚਾਰਜ ਸਮੇਤ ਹੋਰ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਦਾ ਬਾਬਾ ਜਗਨਜੋਤ ਗਿਰ ਜੀ ਨੇ ਧੰਨਵਾਦ ਕੀਤਾ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇੱਥੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਬਾਬਾ ਜਗਨਜੋਤ ਗਿਰ ਜੀ ਨੇ ਆਖਿਆ, ਇਹ ਚੌਥਾ ਜਾਗਰਣ ਮਾਤਾ ਸ਼ੀਤਲਾ ਜੀ ਨੂੰ ਸਮਰਪਿਤ ਤੇ ਸੰਗਤਾਂ ਦੇ ਭਲੇ ਲਈ ਕਰਵਾਇਆ ਜਾਂਦਾ ਹੈ। ਆਈਆਂ ਸਾਰੀਆਂ ਸੰਗਤਾਂ ਨੂੰ ਲੰਗਰ ਅਟੁੱਟ ਵਰਤਾਇਆ ਗਿਆ। ਇਸ ਜਾਗਰਣ ਦਾ ਸਾਰਾ ਲਾਈਵ ਟੈਲੀਕਾਸਟ PT News Punjab channel ਤੇ ਚਲਾਇਆ ਗਿਆ ਹੈ। ਇਸ ਮੌਕੇ ਤੇ ਸਰਪੰਚ ਨੇਤਰ ਸਿੰਘ, ਰਾਜ ਸਿੰਘ ਲੌਟ, ਬਾਬਾ ਜਨਰੇਟਰਪੁਰੀ, ਬਾਬਾ ਪ੍ਰਗਟ ਦਾਸ ਤੋਲੇਵਾਲ, ਸਵਾਮੀ ਰਾਮ ਚੇਤਨ ਜੀ ਡੇਹਲੋਂ, ਸਰਪੰਚ ਕੁਲਵੀਰ ਸਿੰਘ ਬਿੱਟੂ ਪਿੰਡ ਰੂਕਾ, ਸਰਪੰਚ ਦੀਪਾ ਸਿੰਘ ਡੇਹਲੋਂ, ਕੁਲਵਿੰਦਰ ਸਿੰਘ ਗਿੱਲ, ਗਲੋਬਲ ਕੈਫੇ ਡੇਹਲੋਂ, ਸਿੰਗਰ ਸਾਈਂ ਗੁਲਾਮ ਜੁਗਨੀ ਜੀ, ਮਨਦੀਪ ਸਿੱਧੂ ਐਂਡ ਏਕੂ ਚੌਹਾਨ ਅਤੇ ਅਰਸ਼ ਚੋਪੜਾ ਨੇ ਮਾਂ ਦੁਰਗਾ ਦਾ ਗੁਣਗਾਨ ਕੀਤਾ। ਸੇਵਾਦਾਰ ਦਵਿੰਦਰ ਸਿੰਘ ਜੋਗੀ ਮਾਜਰਾ, ਦੀਪਾ ਜੋਗੀ ਮਾਜਰਾ, ਲਵੀ ਡੇਹਲੋਂ, ਰੀਤੂ ਢੋਲੀ, ਬੂਟਾ ਢੋਲੀ, ਸੁੱਖਾ ਡੇਹਲੋਂ, ਜੱਸੀ ਡੇਹਲੋਂ, ਸੋਨਾ ਡੇਹਲੋਂ, ਗੁਰਪ੍ਰੀਤ ਮਟਰੀ ਡੇਹਲੋਂ, ਸੰਦੀਪ ਬੱਗੋਵਾਲ, ਲਵੀ ਕੰਡ, ਚੰਨੀ ਡੇਹਲੋਂ ਆਦਿ ਭਾਰੀ ਗਿਣਤੀ ਵਿੱਚ ਸੰਗਤਾਂ ਦਾ ਇਕੱਠ ਸੀ।
ਉਤਾਰਾ ਦਾਤੀ ਹੋਣਾ ਏ, ਉਦੋਂ ਮੇਰਾ ਭਾਰ ਉਤਾਰਾ ਦਾਤੀ ਹੋਣਾ।
ਤੇਰੀ ਦੀਦ ਦੇ ਨਜ਼ਾਰੇ ਤੱਕ ਲਾਂ, ਤੇਰੀ ਦੀਦ ਦੇ ਨਜ਼ਾਰੇ ਤੱਕ ਲਾਂ, ਮਈਆ ਜੀ ਮੇਰੀ ਮੌਜ ਲੱਗ ਜੂ। ਤੇਰੇ ਤਾਰੇ ਦੀਆਂ ਦੁਨੀਆ ਤੇ ਥਾਂ, ਮਈਆ ਜੀ ਮੇਰੀ ਮੌਜ ਲੱਗ ਜੂ।
ਸ਼ੰਕਰ ਦੇ ਘਰੇ ਆ ਕੇ ਵੜਿਆ ਮਾਂ ਤੇ ਮੇਰੀ ਕਾਲੀ ਦਾ। ਕੱਚੇ ਕੱਚਿਓਂ ਚੱਲਿਆ ਮਾਂ ਤੇ ਮੇਰੀ ਕਾਲੀ ਦਾ। ਵੇਖਣ ਬ੍ਰਹਮਾ ਜੀ ਆਏ, ਬ੍ਰਹਮਾਣੀ ਨੂੰ ਨਾਲ ਲੈ ਆਏ। ਜਦ ਵੇਖਣ ਬ੍ਰਹਮਾ ਜੀ ਆਏ, ਬ੍ਰਹਮਾਣੀ ਨੂੰ ਨਾਲ ਲੈ ਆਏ।
ਨੀਲੇ ਘੋੜੇ ਦਾ ਸਵਾਰਾ ਸੰਗਤ ਯਾਦ ਕਰਦੀ ਹੈ। ਡੌਰੂ ਵਿੱਚ ਵਾਂਗਾਂ ਦੇ ਬੱਚੇ ਵੀ ਤੇਰਾ ਮੇਲਾ ਮਹੀਨਾ ਲੱਗਿਆ, ਤੇਰੇ ਦੁਰਗਾ ਨਾਮ ਸੁਣ ਕੇ ਇਹ ਫਰਿਆਦ ਕਰਦੀ ਹੈ। ਰਾਜੀ ਰਹੋ। ਅੱਗ ਸੇਕੀ, ਚੇਤੇ ਆਉਂਦੇ ਜਦੋਂ ਤੇ ਕਲੇਜਾ ਕੱਢ ਲੈਂਦਾ ਹੈ। ਬਾਈ ਕਰੀਏ ਕੀ, ਇਹ ਤਾਂ ਉਸ ਦਾਤੇ ਦੀ ਖੇਤੀ, ਕਦੇ ਕੱਚੀ ਵੱਢ ਲੈਂਦਾ, ਕਦੇ ਪੱਕੀ ਵੱਢ ਲੈਂਦਾ। ਪਰ ਸਬਰ ਕਰਨਾ ਪੈਂਦਾ, ਉਹਦਾ ਭਾਣਾ ਮੰਨਣਾ ਪੈਂਦਾ, ਉਹਦੇ ਭਾਣੇ 'ਚ ਰਹਿਣਾ ਪੈਂਦਾ। ਆਪਣੇ ਜੇ ਵੱਸ ਹੁੰਦਾ ਹੈ, ਲੱਖ ਪੰਗੇ ਕਰਦੇ, ਚਿੱਤ ਆਉਂਦਾ ਜੰਮਦੇ ਤੇ ਚਿੱਤ ਆਉਂਦਾ ਮਰਦੇ। ਯਾਰ ਹਰ ਗੱਲ ਤੋਂ ਕਰਾ ਕੇ ਸਾਨੂੰ ਭੇਤੀ, ਹਰ ਗੱਲ ਤੋਂ ਕਰਾ ਕੇ ਸਾਨੂੰ ਭੇਤੀ, ਇੱਕੋ ਹੀ ਗੱਲ ਸਾਰਿਆਂ ਤੋਂ ਪਾਸੇ ਛੱਡ ਲੈਂਦਾ ਹੈ। ਕਰੀਏ ਕੀ, ਇਹ ਤਾਂ ਉਸ ਦਾਤੇ ਦੀ ਖੇਤੀ, ਕਦੇ ਕੱਚੀ ਵੱਢ ਲੈਂਦਾ, ਕਦੇ ਪੱਕੀ ਵੱਢ ਲੈਂਦਾ। ਦਾਤਾ ਰਹਿਮਤਾਂ ਬਖਸ਼ੇ, ਉਹਨਾਂ ਦੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ੇ ਔਰ ਉਹਨਾਂ ਨੂੰ, ਕਿਉਂਕਿ ਤੇਰਾ ਭਾਣਾ ਮਿੱਠਾ ਲਾਗੇ, ਭਾਣਾ ਮੰਨਣ ਦਾ ਬਲ ਬਖਸ਼ੇ ਔਰ ਸਬਰ ਬਖਸ਼ੇ। ਪਰ ਮਾਵਾਂ ਮਾਵਾਂ ਹੁੰਦੀਆਂ। ਮਾਂ ਇੱਕ ਐਸਾ ਨਾਂ ਆਖੇ ਰੱਬ ਤੋਂ ਪਹਿਲਾਂ ਮਾਂ। ਜੇ ਹੈ आरज़ू है मेरी, ये जुस्तजू है मेरी।
ये आरज़ू है मेरी, ये जुस्तजू है मेरी।
माँ, ये आरज़ू है मेरी,
ये आरज़ू है मेरी, ये जुस्तजू है मेरी।
मुझे कदमों से लगाया, मुझे कदमों से लगाया, मुझे कदमों से लगाया,
मुझे कदमों से लगाया।
ये कर्म नहीं तो क्या है?
मुझे आपने बनाया,
ये कर्म नहीं तो क्या है?
मुझे आपने बनाया, ये कर्म नहीं तो क्या।
ਜੁਜੂ ਚੰਗੀ ਕੀ ਜ਼ਮਾਨਾ ਹੋ ਦੁਨੀਆ ਵੀ ਸਾਥ ਹੈ।